ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਟੇ ਦਾ ਜੋ ਪਾਸਤਾ ਹੁੰਦਾ, ਘਰ ਦਾ ਹੀ ਬਣਾਵਾਂਗੇ। ਜਿਵੇਂ ਕਿ ਇੱਧਰ ਮੈਂ ਪਿਆਜ਼ ਲਿਆ ਅਤੇ ਇੱਧਰ ਮੈਂ ਇਮਲੀ ਲਈ ਹੈ। ਇਮਲੀ ਤੋਂ ਆਪਾਂ ਤਿਆਰ ਕਰਾਂਗੇ ਘਰ ਚਟਨੀ, ਅਤੇ ਉਹਦੇ ਲਈ ਇੱਧਰ ਮੈਂ ਜੋ ਜਰਦਾ ਰੰਗ ਹੁੰਦਾ ਉਹਨੂੰ ਥੋੜ੍ਹਾ ਪਾਣੀ ਵਿੱਚ ਘੋਲ ਲਿਆ ਅਤੇ ਹੁਣ ਆਪਾਂ ਤਿਆਰ ਕਰਾਂਗੇ ਇੱਕ ਤਾਂ ਇਮਲੀ ਅਤੇ ਦੂਸਰਾ ਆਟੇ ਦਾ ਪਾਸਤਾ। ਸਭ ਤੋਂ ਪਹਿਲਾਂ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ, ਜਿਵੇਂ ਆਪਾਂ ਆਮ ਆਟਾ ਗੁੰਨਦੇ ਹਾਂ। ਆਟਾ ਆਪਣਾ ਗੁੰਨ ਕੇ ਰੈਡੀ ਹੋ ਗਿਆ ਅਤੇ ਹੁਣ ਆਪਾਂ ਇੱਧਰ ਪਾਣੀ ਦੇ ਵਿੱਚ ਇਮਲੀ ਨੂੰ ਘੋਲ ਲੈਂਦੇ ਹਾਂ। ਇਮਲੀ ਨੂੰ ਆਪਾਂ ਚੰਗੀ ਤਰ੍ਹਾਂ ਖੋਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਹੁਣ ਖੰਡ ਨੂੰ ਵੀ ਆਪਾਂ ਇਮਲੀ ਦੇ ਪਾਣੀ ਵਿੱਚ ਚੰਗੀ ਤਰ੍ਹਾਂ ਖੋਰ ਲੈਣਾ। ਹੁਣ ਆਪਾਂ ਇਹਦੇ ਵਿੱਚ ਜੋ ਇੱਧਰ ਰੰਗ ਵਾਲਾ ਜੋ ਥੋੜ੍ਹਾ ਜਿਹਾ ਪਾਣੀ ਤਿਆਰ ਕੀਤਾ ਹੋਇਆ, ਉਹ ਵੀ ਇਹਦੇ ਵਿੱਚ ਐਡ ਕਰਾਂਗੇ। ਇਹ ਆਪਾਂ ਪਹਿਲਾਂ ਇਸ ਕਰਕੇ ਘੋਲ ਲਿਆ ਸੀ ਤਾਂ ਜੋ ਬਾਅਦ ਵਿੱਚ ਇਹਦੇ ਵਿੱਚ ਜੋ ਰੰਗ ਦੀਆਂ ਗੰਢਾਂ ਜਾਂ ਫਿਰ ਬਣ ਜਾਂਦੀਆਂ। ਜੇ ਥੋੜ੍ਹੇ ਪਾਣੀ ਵਿੱਚ ਪਹਿਲਾਂ ਘੋਲ ਲੈਂਦੇ ਹਾਂ ਤਾਂ ਫਿਰ ਆਪਣਾ ਵਧੀਆ ਤਰੀਕੇ ਨਾਲ ਰੰਗ ਪਾਣੀ ਦੇ ਵਿੱਚ ਘੁਲ ਜਾਂਦਾ। ਆਹ ਤੁਸੀਂ ਦੇਖ ਸਕਦੇ ਹੋ, ਇਮਲੀ ਦਾ ਜੋ ਕਲਰ ਹੈ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਟੇਸਟ ਅਕੋਰਡਿੰਗ ਥੋੜ੍ਹਾ ਨਮਕ ਐਡ ਕਰਾਂਗੇ। ਤੇ ਇੱਧਰ ਆਪਾਂ ਮੈਂ ਥੋੜ੍ਹੇ ਪਾਣੀ ਦੇ ਵਿੱਚ ਮੈਂ ਜੋ ਕਸਟਰਡ ਹੈ ਉਹ ਪਾਇਆ ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ। ਇਹਨੂੰ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਆਪਾਂ ਇਹ ਵੀ ਜੋ ਇਮਲੀ ਵਾਲਾ ਪਾਣੀ ਹੈ ਉਹਦੇ ਵਿੱਚ ਹੀ ਮਿਕਸ ਕਰਾਂਗੇ। ਇਹ ਜੋ ਚੰਗੀ ਤਰ੍ਹਾਂ ਕਸਟਰਡ ਘੋਲ ਚੁੱਕਿਆ, ਹੁਣ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਐਡ ਕਰਦੇ ਹਾਂ।
ਹੁਣ ਆਪਾਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਹੈ ਤੇ ਇਹ ਸਾਰਾ ਆਪਾਂ ਇਹਦੇ ਵਿੱਚ ਐਡ ਕਰਾਂਗੇ। ਹੁਣ ਆਪਾਂ ਇਹਨੂੰ ਕੁਛ ਟਾਈਮ ਲਈ ਰਿੱਝਣ ਲਈ ਛੱਡ ਦਿਆਂਗੇ। ਇਹਨੂੰ ਆਪਾਂ ਵਿੱਚ ਵਿੱਚ ਹਿਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਲੱਗ ਸਕੇ। ਵੱਧ ਤੋਂ ਵੱਧ 10 ਮਿੰਟ ਦੇ ਲਈ ਆਪਾਂ ਇਹਨੂੰ ਗੈਸ ਦੇ ਉੱਪਰ ਰੱਖਾਂਗੇ। 10 ਮਿੰਟਾਂ ਤੋਂ ਬਾਅਦ ਆਪਣੀ ਜੋ ਚਟਨੀ ਹੈ ਬਿਲਕੁਲ ਰੈਡੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਆ ਦੇਖੋ ਸੰਘਣੀ ਹੋ ਗਈ ਹੈ। ਤਾਂ ਇਹਨੂੰ ਆਪਾਂ ਠੰਡੇ ਹੋਣ ਦੇ ਲਈ ਰੱਖ ਦਿਆਂਗੇ। ਹੁਣ ਆਪਾਂ ਗੈਸ ਨੂੰ ਆਫ ਕਰਦੇ ਹਾਂ। ਹੁਣ ਆਪਾਂ ਦੂਸਰੀ ਸਾਈਡ ਪਾਸਤਾ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਵੇਂ ਰੋਟੀ ਬਣਾਉਂਦੇ ਹਾਂ ਉਵੇਂ ਹੀ ਬਣਾਵਾਂਗੇ। ਹੁਣ ਆਪਾਂ ਗੋਲ ਬਣਾਉਣ ਦੇ ਲਈ ਕੋਈ ਵੀ ਗੋਲ ਚੀਜ਼ ਲੈ ਸਕਦੇ ਹਾਂ ਤੇ ਉਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ, ਤਾਂ ਹੀ ਆਪਣਾ ਜੋ ਪਾਸਤਾ ਹੈ ਰੈਡੀ ਹੋ ਪਾਏਗਾ। ਹੁਣ ਆਪਾਂ ਇਹਨੂੰ ਉੱਪਰੋਂ ਚੁੱਕ ਦਿਆਂਗੇ, ਹੌਲੀ ਹੌਲੀ ਚੁੱਕਾਂਗੇ ਤਾਂ ਕਿ ਸਹੀ ਤਰੀਕੇ ਨਾਲ ਚੁੱਕਿਆ ਜਾ ਸਕੇ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਚੁੱਕਦੇ ਹਾਂ ਤੇ ਇੱਦਾਂ ਕਰਕੇ ਇਹਨੂੰ ਐਵੇਂ ਜੋੜ ਲੈਣਾ। ਤਾਂ ਇੱਦਾਂ ਆਪਾਂ ਸਾਰੇ ਤਿਆਰ ਕਰਾਂਗੇ। ਇਹ ਰੈਡੀ ਹੋਣ ਤੋਂ ਬਾਅਦ ਆਪਾਂ ਇੱਧਰ ਪਾਣੀ ਰੱਖ ਲਿਆ ਗਰਮ ਹੋਣ ਲਈ ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਉਬਾਲਾਂਗੇ। ਪਰ ਉਸ ਤੋਂ ਪਹਿਲਾਂ ਇਹਦੇ ਵਿੱਚ ਥੋੜ੍ਹਾ ਜਿਹਾ ਇੱਕ ਨਾ ਮਾਤਰ ਤੇਲ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਇਹਦੇ 'ਚ ਪਾ ਦਿਆਂਗੇ।
ਕੁਛ ਟਾਈਮ ਲਈ ਆਪਾਂ ਇਹਨੂੰ ਹਿਲਾਵਾਂਗੇ। ਬਸ 5 ਮਿੰਟ ਦੇ ਲਈ ਇਹਨਾਂ ਨੂੰ ਆਪਾਂ ਸੇਕਾ ਦਵਾਉਣਾ। ਬਾਅਦ ਵਿੱਚ ਆਪਾਂ ਇਹਨਾਂ ਨੂੰ ਉਤਾਰ ਕੇ ਤੜਕਾ ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ, ਆਪਣਾ ਜੋ ਪਾਸਤਾ ਬਿਲਕੁਲ ਰੈਡੀ ਹੋ ਚੁੱਕਿਆ ਹੈ। ਆ ਦੇਖੋ, ਉੱਪਰ ਉੱਪਰ ਆਪਣੇ ਆਪ ਹੀ ਆ ਰਿਹਾ। ਤਾਂ ਹੁਣ ਆਪਾਂ ਦੂਸਰੀ ਸਾਈਡ ਕੜਾਈ ਰੱਖ ਲਈਏ। ਇਹਨੂੰ ਆਪਾਂ ਥੋੜ੍ਹਾ ਸੁਕਾ ਲੈਂਦੇ ਹਾਂ ਅਤੇ ਫਿਰ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਤੇਲ ਜੋ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਿਆਜ਼ ਪਾਉਂਦੇ ਹਾਂ। ਫਿਰ ਆਪਾਂ ਇਹਦੇ ਵਿੱਚ ਹਰੀ ਮਿਰਚ ਪਾਵਾਂਗੇ। ਤੁਸੀਂ ਇਹਦੇ ਵਿੱਚ ਟਮਾਟਰ ਵੀ ਐਡ ਕਰ ਸਕਦੇ ਹੋ, ਪਰ ਮੈਂ ਟਮਾਟਰ ਐਡ ਨਹੀਂ ਕੀਤਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ, ਫਿਰ ਆਪਾਂ ਪਾਉਂਦੇ ਹਾਂ ਕਾਲੀ ਮਿਰਚ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਲਦੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮਿਕਸ ਮਸਾਲਾ। ਇਹ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹਾਂ। ਅਤੇ ਉਸ ਤੋਂ ਬਾਅਦ ਜੋ ਆਪਣਾ ਪਾਸਤਾ ਹੈ, ਉਹ ਮੈਂ ਇੱਧਰ ਛਾਣ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਇਹਨੂੰ ਐਡ ਕਰਾਂਗੇ।
ਉਸ ਤੋਂ ਬਾਅਦ ਆਪਾਂ ਜੋ ਚਟਨੀ ਬਣਾਈ ਸੀ, ਉਹ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਘਰ ਦਾ ਤਿਆਰ ਕੀਤਾ ਹੋਇਆ ਆਟੇ ਦਾ ਪਾਸਤਾ ਤੇ ਚਟਨੀ ਜੋ ਬਿਲਕੁਲ ਰੈਡੀ ਹੈ। ਤੇ ਤੁਹਾਨੂੰ ਅੱਜ ਦੀ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.